ਹਾਂਜੀ, ਤੇ ਨਾਈਟ ਹੋ ਗਈ ਹੈ ਜੀ ਤੇ ਭੁਪਿੰਦਰਾ ਰੋਡ ਤੇ ਹੀ ਹੈ ਜੀ। ਇੱਥੇ ਇੱਕ ਸਾਡੇ ਕੋਲ ਖੜੀ ਹੈ ਜੀਪ ਤੇ ਇਹ ਹੈ ਜੀ ਸਰਦਾਰ ਬਾਈ ਹੁਣੀ ਦੋ ਅਹ, ਹੈਗੇ ਨੇ ਯਾਰ ਦੋਸਤ ਜਿਹੜੇ ਇੱਥੇ ਕੰਮ ਕਰਦੇ ਨੇ। ਇਹਦਾ ਨਾਮ ਹੈਗਾ The Punjab Buggy। ਕਿਆ ਬਾਤ ਹੈ। ਤੇ ਆਪਾਂ ਚੱਲਦੇ ਆ ਬਾਈ ਹੁਣਾਂ ਕੋਲ ਉੱਪਰ ਹੀ। ਬਾਈ ਹੁਣਾਂ ਦਾ ਖਾਣਾ ਕਹਿੰਦੇ ਬਹੁਤ ਵਧੀਆ ਆ ਤੇ ਬਾਕੀ ਹੁਣ ਪਤਾ ਲੱਗੂ। ਤੇ ਬਾਈ ਖੁੱਲਦੀ ਕਿੱਧਰੋਂ ਆ? ਉਹ ਤੇਰੀ, ਵਾਹ ਜੀ ਵਾਹ।
ਹਾਂਜੀ।
ਲਓ ਜੀ ਬਾਈ, ਆ ਇੱਥੇ ਆ ਗਿਆ ਜੀ, ਤੁਹਾਨੂੰ ਦਿਖਾ ਦਈਏ ਇੱਥੇ।
ਅੱਛਾ।
ਆਹ ਬਾਈ ਹੁਣਾਂ ਦਾ ਸੈਟਅਪ ਲੱਗਿਆ ਹੋਇਆ ਇੱਥੇ। ਤੇ ਇਹ ਨੇ ਬਾਈ। ਬਾਈ ਕੀ ਹਾਲ ਚਾਲ?
ਵਧੀਆ ਭਾਜੀ, ਵਧੀਆ।
ਭਾਜੀ ਕੀ ਨਾਮ ਪਹਿਲਾਂ ਦੱਸੋ।
ਮੇਰਾ ਨਾਮ ਭਾਜੀ ਧਰਵਿੰਦਰ ਸਿੰਘ।
ਧਰਮਿੰਦਰ, ਤਰਵਿੰਦਰ ਸਿੰਘ।
ਧਰਵਿੰਦਰ ਸਿੰਘ। ਹਾਂਜੀ।
ਤੇ ਬਾਈ ਦਾ ਨਾਮ?
ਅਮਰੀਕ ਸਿੰਘ।
ਅਮਰੀਕ ਸਿੰਘ। ਬਾਈ ਪਹਿਲਾਂ ਮੈਨੂੰ ਦੱਸੋ ਵੀ ਤੁਸੀਂ ਬ੍ਰਦਰ ਹੋ ਜਾਂ ਤੁਸੀਂ ਯਾਰ ਦੋਸਤ ਹੋ?
ਅਸੀਂ ਭਾਜੀ ਫਰੈਂਡਸ ਆ ਦੋਨੋਂ ਜਣੇ।
ਅੱਛਾ, ਇਹ ਦੋਨੇ ਯਾਰ ਦੋਸਤ ਹੋ।
ਹਾਂਜੀ। ਹਾਂਜੀ।
ਤੇ ਕਿਵੇਂ ਦਿਮਾਗ 'ਚ ਬਾਈ ਕਿਵੇਂ ਆਇਆ ਵੀ ਯਾਰ ਇਹ ਚੀਜ਼ ਆਪਾਂ ਸ਼ੁਰੂ ਕਰੀਏ?
ਇਹ ਭਾਜੀ ਬਸ ਇਦਾਂ ਹੀ ਮਤਲਬ ਅ, ਬੈਠੇ ਸੀਗੇ, ਬਸ ਬੈਠੇ ਬੈਠੇ ਪਲੈਨਿੰਗ ਬਣ ਗਈ ਵੀ ਕੋਈ ਮਤਲਬ ਆਪਣਾ ਬਿਜ਼ਨਸ ਕਰੀਏ।
ਅੱਛਾ ਅੱਛਾ
ਤੇ ਬਾਈ ਮਤਲਬ ਸ਼ੈਫ ਦਾ ਕੋਰਸ ਕੀਤਾ ਸੀਗਾ, ਤਾਂ ਮਤਲਬ ਬਸ ਉੱਥੋਂ ਸਲਾਹ ਬਣ ਗਈ ਵੀ ਆਪਣਾ ਕਰ ਲੈਂਦੇ ਹਾਂ।
ਅੱਛਾ, ਆਪਣਾ ਕਰ ਲਈਏ।
ਹਾਂਜੀ।
ਅੱਛਾ, ਪਤਾ ਲੱਗਿਆ ਕਿ ਤੁਸੀਂ ਬਾਹਰੋਂ ਵੀ ਆਏ ਹੋ। ਕਿਹੜੀ ਕੰਟਰੀ 'ਚੋਂ ਆਏ ਬਾਈ ਤੁਸੀਂ?
ਹਾਂਜੀ ਭਾਜੀ, ਪਹਿਲਾਂ ਮੈਂ ਮਤਲਬ ਕੁਛ ਕੁ ਮਹੀਨੇ ਦੁਬਈ ਰਿਹਾ ਤੇ ਉਹਦੇ ਤੋਂ ਬਾਅਦ ਚੋਂ UK, ਤੇ ਹਾਂਜੀ ਉਧਰੋਂ ਫਿਰ ਆਇਆ ਸੀਗਾ।
ਅੱਛਾ ਅੱਛਾ, ਤੇ ਬਾਹਰੋਂ ਸਬੱਬ ਕਿਵੇਂ ਬਣ ਗਿਆ ਆਉਣ ਦਾ?
ਅ, ਬਸ ਭਾਜੀ ਇਦਾਂ ਹੀ ਅ, ਪਿੱਛੇ ਅ, ਬਸ ਮਨ ਤਾਂ ਐਵੇਂ ਆ ਵੀ ਮਨ ਤਾਂ ਲਾਉਣਾ ਹੀ ਪੈਣਾ ਸੀਗਾ।
ਮਨ ਨਹੀਂ ਲੱਗਾ ਉੱਥੇ? ਹੂੰ।
ਬਸ ਅ, ਪਿੱਛੇ ਮੰਮੀ ਡੈਡੀ ਸੀਗੇ ਤਾਂ ਕਰਕੇ।
ਬਾਕੀ ਗੱਲ ਕਰੀਏ ਵੀ ਜੇ ਉੱਥੇ ਤੁਸੀਂ ਰਹਿੰਦੇ ਤੇ ਫਿਰ ਆਹ ਜਿਹੜਾ ਕੰਮ ਸੀ ਤੁਸੀਂ ਇੱਥੇ ਕੌਣ ਕਰਦਾ ਫਿਰ? ਫਿਰ ਇਹ ਭਰਾ ਦੇ ਨਾਲ ਕੌਣ ਹੈਲਪ ਹੈਲਪ ਕਰਦਾ ਹੈ ਨਾ?
ਹਾਂਜੀ ਹਾਂ ਭਾਜੀ, ਬਿਲਕੁਲ।
ਤੇ ਚਲੋ ਇੱਕ ਸਾਥ ਬਣਿਆ ਹੁੰਦਾ।
ਬਿਲਕੁਲ ਜੀ, ਬਿਲਕੁਲ ਭਾਜੀ।
ਤੇ ਬਾਈ ਇੱਥੇ ਕੀ ਕੀ ਬਣਾਉਂਦੇ ਹੋ ਤੁਸੀਂ ਤੇ ਕਿੰਨੀ ਦੇਰ ਤੋਂ ਬਣਾਉਂਦੇ ਹੋ ਬਾਈ ਇੱਥੇ?
ਅ, ਇੱਥੇ ਭਾਜੀ ਆਪਣੇ ਕੋਲ ਮਤਲਬ ਅ, ਕਾਫੀ ਆਈਟਮਸ ਨੇ, ਜਿੱਦਾਂ ਬਰਗਰ, ਰੈਪ, ਸੈਂਡਵਿਚ ਤੇ ਚਿਕਨ।
ਹੂੰ,
ਚਿਕਨ ਦੀ ਅ, ਮਤਲਬ ਕੁਆਲਿਟੀ ਵੀ ਹੈਗੀ ਹੈ ਤੇ ਵੈਜ ਵੀ ਹੈ।
ਕੁਆਂਟੀਟੀ ਵੀ ਹੈਗੀ ਹੈ ਤੁਹਾਡੀ।
ਹਾਂਜੀ।
ਓਕੇ। ਅੱਛਾ, ਤੁਹਾਡੀ ਇੱਕ ਚਿਕਨ ਸਟ੍ਰਿਪਸ ਬੜੀਆਂ ਬਾਈ ਮਸ਼ਹੂਰ ਆ। ਮੈਂ ਤਾਂ ਬਾਈ ਦੋ ਚਾਰ ਬੰਦਿਆਂ ਨੇ ਦੱਸਿਆ ਮੈਨੂੰ, ਕਹਿੰਦੇ ਬਾਈ ਹੁਣਾਂ ਦੀ ਚਿਕਨ ਸਟ੍ਰਿਪਸ ਬਹੁਤ ਕਮਾਲ ਦੀਆਂ, ਉਹ ਕਹਿੰਦੇ ਕੇ ਐਫ ਸੀ ਨੂੰ ਫੇਲ ਕਰਦੀਆਂ ਨੇ।
ਹਾਂਜੀ ਭਾਜੀ। ਹਾਂਜੀ।
ਪੱਕੀ ਗੱਲ ਆ?
ਹਾਂਜੀ ਭਾਜੀ, ਹਾਂਜੀ ਹਾਂਜੀ, ਬਿਲਕੁਲ।
ਕਿਆ ਬਾਤ ਹੈ ਬਾਈ, ਇਹ ਕਿਹੜਾ ਇਦਾਂ ਦਾ ਆਈਡੀਆ ਮਿਲ ਗਿਆ ਤੁਹਾਨੂੰ ਵੀ ਜਿਹੜਾ ਤੁਸੀਂ ਉਦਾਂ ਦੇ ਕਰਦੇ ਹੋ?
ਪੀਜ਼ੇ ਦੀ ਵੀਡੀਓ ਵੀਰੇ,
ਕਿਉਂ ਬਾਈ?
ਅ, ਬਸ ਭਾਜੀ, ਅ, ਐਵੇਂ ਹੀ ਬਸ ਬਣਾਏ ਸੀਗੇ, ਬਸ ਪਸੰਦ ਆ ਰਹੇ ਨੇ ਲੋਕਾਂ ਨੂੰ।
ਪੀਜ਼ੇ ਦੀ ਵੀਡੀਓ।
ਅੱਛਾ, ਚਲੋ ਇੱਧਰ ਬਾਈ ਹੁਣੀ ਪੀਜ਼ਾ ਬਣਾ ਰਿਹਾ, ਨਾਲ ਨਾਲ ਬਾਈ ਹੁਣ ਉਹ ਉਤਰੀ ਦੀ ਆਦੀ।
ਹਾਂਜੀ।
ਵਾਹ ਜੀ ਵਾਹ ਬਾਈ, ਪੀਜ਼ਾ ਬੜਾ ਛੋਟਾ ਸਾਈਜ਼ ਬਣਾਉਂਦੇ ਤੁਸੀਂ, ਇਹ
ਇਹ ਰੈਗੂਲਰ ਸਾਈਜ਼ ਹੈ ਜੀ।
ਰੈਗੂਲਰ ਸਾਈਜ਼ ਹੈ? ਓਕੇ।
ਸਾਰਾ ਕੁਝ ਫਰੈਸ਼ ਹੀ ਬਣਾਉਂਦੇ ਆ, ਡੋ ਵੀ ਸਾਡਾ ਆਪਦਾ ਹੀ ਹੁੰਦਾ ਜੀ।
ਅੱਛਾ, ਮਤਲਬ
ਤੇ ਅਮੂਲ ਚੀਜ਼ ਵੀ ਦੇਖੋ ਅਸੀਂ ਵਧੀਆ ਵਰਤਦੇ ਹਾਂ, ਕੋਈ ਉਹ ਨਹੀਂ, ਅਮੂਲ ਦੀ ਚੀਜ਼ ਵਰਤਦੇ ਹਾਂ।
ਅੱਛਾ ਮਤਲਬ ਕੋਈ ਵੀ ਚੀਜ਼ ਜਿਹੜੀ ਬਣਨੀ ਹੈ ਤੁਹਾਡੇ ਕੋਲ ਪ੍ਰੋਪਰ ਤੁਸੀਂ ਉਹਨੂੰ ਟਾਈਮ ਦੇ ਕੇ ਤੇ ਆਪਣੇ ਹਿਸਾਬ ਨਾਲ ਬਣਾਉਂਦੇ ਹੋ, ਹਨਾ? ਕਿਆ ਬਾਤ ਹੈ। ਤੁਸੀਂ ਦੇਖ ਸਕਦੇ ਹੋ ਐਨ ਬਿਲਕੁਲ ਛੋਟਾ ਜਿਹਾ ਪੀਜ਼ਾ, ਨਾਲ ਡੋ ਬਾਈ ਨੇ ਆਪ ਤਿਆਰ ਕੀਤਾ, ਫਰੈਸ਼ ਪੀਜ਼ਾ ਹੈ ਬਿਲਕੁਲ।
ਵਾਹ ਜੀ ਵਾਹ। ਤੇ ਬਾਈ ਕੀ ਇਧਰ ਦਿਖਾਈ ਤੁਹਾਨੂੰ ਇੱਕ ਓਵਨ ਲੱਗਾ ਹੋਇਆ ਬਾਈ ਉਹਨਾਂ ਦਾ ਵੱਡਾ, ਇਧਰ ਸਟ੍ਰਿਪਸ ਰੈਡੀ ਕਰਦੇ ਨੇ ਬਾਈ। ਬਾਈ ਕੀ ਪ੍ਰਾਈਸ ਵਗੈਰਾ ਕੀ ਆ, ਕਿੰਨਾ ਜੈਨੂਇਨ ਪ੍ਰਾਈਸ ਰੱਖਿਆ ਜਾਂ ਕਿੰਨਾ ਕੁ ਹੈ
ਭਾਜੀ ਹਾਂਜੀ ਬਿਲਕੁਲ ਜੀ, ਬਜਟ ਫਰੈਂਡਲੀ ਰੇਟ ਨੇ ਆਪਣੇ, ਤੇ ਤੁਹਾਨੂੰ ਦਸ ਪੀਸ ਮਿਲਣਗੇ ਭਾਜੀ ਦੋ ਸੌ ਦੇ।
ਜੀ? ਦੋ ਸੌ ਰੁਪਏ ਦੇ ਦਸ ਪੀਸ ਚਿਕਨ ਸਟ੍ਰਿਪਸ ਤੇ।
ਦਸ ਪੀਸ ਭਾਜੀ। ਹਾਂਜੀ, ਔਰ ਚਿਕਨ ਸਟ੍ਰਿਪਸ ਵੀ ਮਤਲਬ ਵੱਡਾ ਸਾਈਜ਼ ਹੈ, ਐਦਾਂ ਨਹੀਂ ਵੀ ਮਤਲਬ ਛੋਟਾ ਜਿਹਾ ਸਾਈਜ਼ ਹੈ।
ਸਾਈਜ਼ ਦਿਖਾਓ ਭਾਜੀ, ਪਹਿਲਾਂ ਪਹਿਲਾਂ ਸਾਈਜ਼ ਦਿਖਾਓ ਭਾਈ। ਮੈਂ ਗੱਡੀ ਚੱਲਣੀ ਨਹੀਂ ਇਦਾਂ ਤਾਂ ਤੁਸੀਂ ਬਾਈ ਮੈਨੂੰ ਲੱਗਦਾ ਕਿ ਅਸੀਂ ਵੈਸੇ ਫੇਲ ਕਰ ਦੇਣਾ ਤੁਸੀਂ ਜਿਸ ਹਿਸਾਬ ਨਾਲ ਤੁਸੀਂ ਚੱਲਣ ਆਏ ਹੋ।
ਆਹ ਸਾਈਜ਼ ਨੇ ਭਾਜੀ ਆਪਣੇ ਕੋਲ।
ਓਕੇ, ਕੀ ਬਾਤ ਹੈ ਭਾਜੀ, ਮਤਲਬ ਸਹੀ ਹੈ, ਕਾਫੀ ਵਧੀਆ ਸਾਈਜ਼ ਆ ਭਾਜੀ। ਤੇ ਬਾਈ ਫਿਰ ਇਹਨੂੰ ਕਿਵੇਂ ਕਰਦੇ ਹੋ? ਇਹਦੇ ਵਿੱਚ ਕੋਈ ਹੋਰ ਕਰੀਮਾਂ ਐਡ ਕਰਕੇ ਨਾਲ ਦਿੰਦੇ ਹੋ ਭਾਜੀ?
ਨਹੀਂ ਭਾਜੀ, ਇਹਦੇ ਨਾਲ ਸੌਸਿਸ ਆ ਜਾਂਦੀ ਹੈ ਤੇ ਇਹਦੇ ਉੱਪਰ ਮਸਾਲਾ ਆ ਜਾਂਦਾ ਪੈਰੀ ਪੈਰੀ।
ਅੱਛਾ, ਪੈਰੀ ਪੈਰੀ ਮਸਾਲਾ ਐਡ ਕਰਦੇ ਹੋ।
ਹਾਂਜੀ ਭਾਜੀ।
ਓਕੇ, ਕੀ ਬਾਤ ਹੈ ਭਾਜੀ। ਭਾਜੀ ਸਭ ਤੋਂ ਹੌਟ ਸੈਲਿੰਗ ਪ੍ਰੋਡਕਟ ਤੁਹਾਡਾ ਕਿਹੜਾ ਹੈ ਇੱਥੇ?
ਭਾਜੀ ਚਿਕਨ ਸਟ੍ਰਿਪਸ ਹੀ ਨੇ, ਰੈਪ ਨੇ, ਤੇ ਮਤਲਬ ਆਲਮੋਸਟ ਸਾਰਾ ਕੁਝ ਹੀ ਚੱਲੀ ਜਾਂਦਾ।
ਓਹੋ ਭਾਜੀ, ਖੁਸ਼ਬੂ ਇੱਥੇ ਦਾ ਘਰ ਹੀ ਹੈ, ਕਮਾਲ ਦੀ ਖੁਸ਼ਬੂ ਹੈ ਭਾਜੀ। ਇਹ ਆਰਡਰ ਸਾਡਾ ਹੀ ਹੈ?
ਹਾਂਜੀ ਹਾਂਜੀ ਤੁਹਾਡੇ ਜੀ।
ਵਾਹ ਜੀ ਵਾਹ, ਕੀ ਬਾਤ ਹੈ। ਤੇ ਸੌਸ ਕਿਹੜੀਆਂ ਨਾਲ ਭਾਜੀ ਐਡ ਕਰਦੇ ਹੋ ਇਹਦੇ ਨਾਲ?
ਸੌਸ ਭਾਜੀ ਇੱਕ ਥਾਊਸੈਂਡ ਕਰਦੇ ਹਾਂ ਤੇ ਇੱਕ ਸੈਜ਼ਵਾਨ ਕਰਦੇ ਹਾਂ।
ਓਕੇ, ਇੱਕ
ਸੈਜ਼ਵਾਨ ਭਾਜੀ,
ਅੱਛਾ, ਵਾਹ ਜੀ ਵਾਹ।
ਸਪਾਈਸੀ ਸੌਸ।
ਅੱਛਾ, ਸਪਾਈਸੀ ਹੁੰਦੀ ਆ। ਕੀ ਬਾਤ ਹੈ ਭਾਜੀ।
ਲਓ।
ਓਕੇ, ਆਹ ਸਾਡਾ ਆਰਡਰ ਰੈਡੀ ਹੋ ਗਿਆ ਹੈ।
ਹਾਂਜੀ।
ਵਾਹ ਜੀ ਵਾਹ। ਤੇ ਅੱਛਾ, ਪੀਜ਼ਾ ਭਾਜੀ ਕੀ ਰੇਟ ਤੋਂ ਸਟਾਰਟ ਆ?
ਪੀਜ਼ਾ ਭਾਜੀ ਆਪਣੇ ਕੋਲੋਂ ਸੱਠ ਤੋਂ ਲੈ ਕੇ ਦੋ ਸੌ ਤੱਕ ਵੈਜ ਪੀਜ਼ਾ ਤੇ ਤਿੰਨ ਸੌ ਤੱਕ ਨਾਨ ਵੈਜ।
ਅੱਛਾ, ਤੇ ਬਰਗਰ ਦੇ ਵਿੱਚ ਬਰਗਰ ਕੀ ਪ੍ਰਾਈਸ ਤੋਂ ਸਟਾਰਟ ਆ, ਕਿੱਥੇ ਤੱਕ ਆ?
ਬਰਗਰ ਭਾਜੀ ਆਪਣੇ ਪੰਜਾਹ ਤੋਂ ਲੈ ਕੇ ਇੱਕ ਸੌ ਵੀਹ ਤੱਕ।
ਪੰਜਾਹ ਤੋਂ ਲੈ ਕੇ ਇੱਕ ਸੌ ਵੀਹ ਤੱਕ ਦੇ ਆ, ਵੈਜ ਤੇ ਨਾਨ ਵੈਜ ਦੋਨੋਂ।
ਇੱਕ ਸੌ ਵੀਹ ਤੱਕ ਹਾਂਜੀ, ਵੈਜ ਨਾਨ ਵੈਜ ਦੋਨੋਂ। ਹਾਂਜੀ
ਓਕੇ, ਤੇ ਬਣਾਉਣੇ ਸਾਰਾ ਕੁਝ ਤੁਸੀਂ ਆਪ ਹੀ ਪ੍ਰਿਪੇਅਰ ਕਰਦੇ ਹੋ।
ਹਾਂਜੀ ਹਾਂਜੀ ਭਾਜੀ, ਸਾਰਾ ਕੁਝ ਆਪ।
ਤੇ ਬਾਈ ਟਾਈਮਿੰਗ ਕੀ ਹੈ ਤੁਹਾਡੀ ਸ਼ਾਪ ਦੀ?
ਭਾਜੀ ਸਾਡੀ ਟਾਈਮਿੰਗ ਮਤਲਬ ਅਸੀਂ ਢਾਈ ਵਜੇ ਆ ਜਾਂਦੇ ਹਾਂ ਤੇ ਰਾਤ ਨੂੰ ਸਾਢੇ ਦਸ ਵਜੇ ਤੱਕ ਅਸੀਂ ਇੱਥੇ ਹੁੰਦੇ ਹਾਂ।
ਓਕੇ, ਢਾਈ ਵਜੇ ਤੋਂ ਲੈ ਕੇ ਰਾਤ ਨੂੰ ਸਾਢੇ ਦਸ। ਛੁੱਟੀ ਕੋਈ?
ਸਾਢੇ ਦਸ ਵਜੇ ਛੁੱਟੀ ਕੋਈ ਨਹੀਂ, ਉੱਦਾਂ ਜੇ ਮਤਲਬ ਬਹੁਤਾ ਐਮਰਜੈਂਸੀ ਕੰਮ ਪੈ ਜੇ ਫਿਰ ਤੋਂ ਕਦੇ ਹੋ ਜਾਂਦੀ ਹੈ, ਅਦਰਵਾਈਜ਼ ਕੋਈ ਛੁੱਟੀ ਨਹੀਂ, ਕੋਈ ਨਹੀਂ।
ਅੱਛਾ, ਅਦਰਵਾਈਜ਼ ਕੋਈ ਛੁੱਟੀ ਨਹੀਂ, ਕੋਈ ਸੰਡੇ ਸੈਟਰਡੇ ਸੰਡੇ ਨਹੀਂ, ਐਵਰੀ ਡੇ ਕੰਮ ਕਰਦੇ ਹੋ।
ਹਾਂਜੀ, ਐਵਰੀ ਡੇ। ਹਾਂਜੀ ਹਾਂਜੀ।
ਕੀ ਬਾਤ ਹੈ ਭਾਜੀ। ਤੇ ਬਾਈ ਜਿੱਦਣ ਸ਼ਾਪ ਇੱਥੇ ਸ਼ੁਰੂ ਤੁਸੀਂ ਕੀਤਾ, ਕੰਸੈਪਟ ਕਿਹਦਾ ਹੈ ਤੁਹਾਡੇ ਦੋਨਾਂ ਦੇ ਵਿੱਚੋਂ ਇਹ?
ਦੋਨਾਂ ਦਾ ਹੀ ਸੀਗਾ ਭਾਜੀ, ਤੇ ਮਤਲਬ ਤਿਆਰ ਕਰਾਉਣ ਦਾ ਸਾਰਾ ਮੇਰਾ ਸੀਗਾ ਤੇ ਬਣਾਉਣ ਦਾ ਸਾਰਾ ਬਾਈ ਦਾ ਸੀਗਾ।
ਅੱਛਾ ਅੱਛਾ ਅੱਛਾ, ਮਤਲਬ ਇਹ ਕੰਸੈਪਟ ਸਾਰਾ ਤਿਆਰ ਤੁਸੀਂ ਕਰਵਾਇਆ ਤੇ ਮੈਨਿਊ ਬਾਈ ਨੇ ਤਿਆਰ ਕਰਵਾਇਆ।
ਹਾਂਜੀ ਹਾਂ, ਮੈਨਿਊ ਵਗੈਰਾ, ਹਾਂਜੀ ਮੈਨਿਊ ਵਗੈਰਾ ਸਾਰਾ ਬਾਈ ਦਾ।
ਕੀ ਬਾਤ ਹੈ। ਅੱਛਾ, ਤੁਸੀਂ ਹੁਣ ਇੱਥੇ ਜਦੋਂ ਮੰਨ ਲਓ ਤੁਸੀਂ ਫ੍ਰੀ ਹੁੰਦੇ ਹੋ, ਤੁਸੀਂ ਕਿਹੜੀ ਚੀਜ਼ ਜ਼ਿਆਦਾ ਪ੍ਰੈਫਰ ਕਰਦੇ ਹੋ ਆਪਣੇ ਆਪ ਨੂੰ ਖਾਣ ਲਈ ਵੀ ਅਸੀਂ ਆਹ ਚੀਜ਼ ਪਾ ਕੇ ਬਣਾ ਕੇ ਖਾਣੀ, ਕਿ ਤੁਸੀਂ ਵੀ ਚਿਕਨ ਸਟ੍ਰਿਪਸ ਨੂੰ ਜ਼ਿਆਦਾ ਕਰਦੇ ਹੋ?
ਹਾਂਜੀ। ਅਸੀਂ ਵੀ ਭਾਜੀ ਕਦੇ ਚਿਕਨ ਸਟ੍ਰਿਪਸ ਖਾ ਲਈਦੀ ਹੈ, ਕਦੇ ਮਤਲਬ ਰੈਪ ਖਾ ਲਈਦਾ, ਬਸ ਮਿਕਸ ਜਿਹਾ ਚੱਲੀ ਜਾਂਦਾ।
ਨਹੀਂ ਨਹੀਂ, ਵੈਜ ਨਾਨ ਵੈਜ ਬੈਸਟ ਹੈ ਜੀ ਸਾਡਾ ਫੂਡ, ਕੋਈ ਚੱਕਰ ਨਹੀਂ ਹੈਗਾ, ਫਰੈਸ਼ ਆ ਸਾਰਾ ਕੁਝ, ਅਸੀਂ ਆਪ ਤਿਆਰ ਕਰਦੇ ਹਾਂ, ਕੋਈ ਚੱਕਰ ਨਹੀਂ।
ਅੱਛਾ ਅੱਛਾ, ਇੱਕ ਨਾ ਸਾਨੂੰ ਇੱਥੇ ਕਿਸੇ ਬੰਦੇ ਨੇ ਕੋਈ ਕੀਤਾ ਸੀਗਾ, ਪਤਾ ਨਹੀਂ ਕਿਹਦਾ ਫੂਡ ਸੀ ਉਹ, ਉਹ ਕਹਿੰਦੇ ਵੀ ਅਸੀਂ ਚਿਕਨ ਬਰਗਰ ਜੇ ਥੋੜ੍ਹੀ ਦੇਰ ਰੱਖ ਲੈਂਦੇ ਹਾਂ ਨਾ, ਉਹਦੇ 'ਚ ਸਮੈਲ ਆਉਣ ਲੱਗ ਪੈਂਦੀ ਹੈ।
ਹਾਂਜੀ। ਨਹੀਂ ਭਾਜੀ, ਇੱਦਾਂ ਦੀ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਦਿੱਕਤ ਨਹੀਂ ਹੈ ਭਾਜੀ।
ਤੁਹਾਡੇ ਬਰਗਰ 'ਚ ਇੱਧਰ ਕੋਈ ਦਿੱਕਤ ਨਹੀਂ? ਓਕੇ, ਚਲੋ ਬਹੁਤ ਵਧੀਆ ਭਾਜੀ, ਫਿਰ ਤਾਂ ਜੇ ਇਹ ਚੀਜ਼ਾਂ ਕਿਉਂਕਿ ਤੁਹਾਡਾ ਹੁਣੇ ਚਿਕਨ ਹੀ ਤੁਹਾਡਾ ਦੱਸ ਦੇਣਾ ਵੀ ਵਾਕਈ ਤੁਹਾਡੀ ਚਿਕਨ ਦੀ ਕੁਆਲਿਟੀ ਕੀ ਹੈ।
ਹਾਂਜੀ ਹਾਂਜੀ, ਬਿਲਕੁਲ ਭਾਜੀ।
ਤੇ ਚਲੋ ਭਾਜੀ, ਹੁਣ ਆਪਾਂ ਚਿਕਨ ਟੇਸਟ ਵਾਲੇ ਪਾਸੇ ਚੱਲਦੇ ਹਾਂ ਤੇ ਬਾਕੀ ਪ੍ਰੋਪਰ ਰਿਵਿਊ ਫਿਰ ਦਿੰਦੇ ਹਾਂ।
ਹਾਂਜੀ,
ਠੀਕ ਹੈ ਭਾਜੀ, thank you so much.
ਠੀਕ ਹੈ ਭਾਜੀ, thank you.
ਤੇ ਲਓ ਜੀ, ਫਾਈਨਲੀ ਸਾਡੇ ਚਿਕਨ ਸਟ੍ਰਿਪਸ ਰੈਡੀ ਹੋ ਚੁੱਕੀਆਂ ਨੇ ਤੇ ਹੁਣ ਕਰਦੇ ਹਾਂ ਟੇਸਟਿੰਗ, ਕਿਉਂਕਿ ਸਭ ਤੋਂ ਮੇਨ ਬੈਸਟ ਪਾਰਟ ਸਾਡਾ ਹੁੰਦਾ ਆ ਟੇਸਟਿੰਗ ਦਾ। ਵਾਹ ਜੀ, ਕੀ ਬਾਤ। ਹੂੰ ਐਕਚੁਅਲੀ ਖਾਂਦੇ ਖਾਂਦੇ ਭੁੱਲ ਗਿਆ ਵੀ ਰਿਵਿਊ ਵੀ ਦੇਣਾ ਆਪਾਂ ਇਹਦਾ, ਵੀ ਵਾਕਈ ਬਾਈ ਹੁਣਾਂ ਨੇ ਜਿਵੇਂ ਦੱਸਿਆ ਸੀ ਨਾ ਵੀ ਕੇ ਐਫ ਸੀ ਦੇ ਚਿਕਨ ਨੂੰ ਮਾਤ ਪਾਉਂਦੇ ਆ ਬਾਈ। ਵਾਕਈ ਫਲੇਵਰ ਬਹੁਤ ਵਧੀਆ ਆ, ਬਹੁਤ ਡਿਫਰੈਂਟ ਆ। ਪਰ ਜਿਵੇਂ ਇੱਕ ਪਿੰਡਾਂ ਤੋਂ ਉੱਠ ਕੇ ਇੱਕ ਇਦਾਂ ਦਾ ਫਲੇਵਰ ਨੂੰ ਮੈਚ ਕਰਨਾ, ਕਿ ਕੇ ਐਫ ਸੀ ਦੇ ਬਰਾਬਰ ਦੇ ਫਲੇਵਰ ਨੂੰ ਮੈਚ ਕਰਨਾ ਬਹੁਤ ਵੱਡੀ ਗੱਲ ਆ। ਤੇ ਪਰ ਤੁਹਾਨੂੰ ਪਤਾ ਪੰਜਾਬੀ ਕੁਝ ਵੀ ਕਰ ਸਕਦੇ ਆ। ਇਸ ਕਰਕੇ ਬਾਈ ਹੁਣਾਂ ਕੋਲ ਇੱਕ ਵਾਰੀ ਜ਼ਰੂਰ ਆਓ, ਬਾਈ ਹੁਣਾਂ ਦਾ ਜਿਹੜਾ ਚਿਕਨ ਸਟ੍ਰਿਪਸ ਆ ਟਰਾਈ ਜ਼ਰੂਰ ਕਰੋ, ਸਾਨੂੰ ਬਹੁਤ ਪਸੰਦ ਆਇਆ। ਕਿਉਂਕਿ ਤੁਹਾਨੂੰ ਪਤਾ ਵੀ ਅਸੀਂ ਜਿਹੜਾ ਰਿਵਿਊ ਆ ਜੈਨੂਅਨ ਰਿਵਿਊ ਦਿੰਦੇ ਆ, ਅਸੀਂ ਕੋਈ ਪੇਡ ਸਾਡੀ ਪ੍ਰਮੋਸ਼ਨ ਨਹੀਂ ਹੁੰਦੀ, ਸਿਰਫ ਜੈਨੂਅਨ ਰਿਵਿਊ ਆ, ਜੋ ਤੁਹਾਨੂੰ ਦੱਸਿਆ ਉਹੀ ਹੁੰਦਾ ਆ। ਇਸ ਕਰਕੇ ਬਾਈ ਹੁਣਾਂ ਕੋਲ ਇੱਕ ਵਾਰੀ ਆਉਣਾ ਜ਼ਰੂਰ ਬਣਦਾ ਆ। ਤੇ ਬਾਈ ਹੁਣੇ ਐਡਰੈਸ ਤੁਹਾਨੂੰ ਦੱਸਣ ਲੱਗੇ ਨੇ। ਬਾਈ ਜੀ ਇੱਕ ਮਿੰਟ ਆ ਜਾਓ ਇੱਧਰ, ਆ ਜਾ ਆ ਜਾ, ਜਲਦੀ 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 ਜਲਦੀ। ਅੱਛਾ ਬਾਈ, ਹੁਣ ਜਾਂਦੇ ਜਾਂਦੇ ਐਡਰੈਸ ਦੱਸ ਦਿਓ ਇੱਕ ਵਾਰੀ ਦੁਬਾਰਾ ਫੇਰ ਆਪਣਾ, ਤੇ ਮੈਂ ਜਦ ਤੱਕ ਚਿਕਨ ਫਿਨਿਸ਼ ਕਰ ਲਵਾਂ।
ਹਾਂਜੀ ਭਾਜੀ। ਹਾਂਜੀ, ਸਾਡੀ ਕਾਰਟ ਭਾਜੀ ਇੱਥੇ ਭੁਪਿੰਦਰਾ ਰੋਡ ਹੈ ਅਤੇ ਨੀਅਰ ਪਬਲਿਕ ਪਾਰਕ, ਅਤੇ ਸਾਹਮਣੇ ਇੱਧਰ ਥਾਪਰ ਯੂਨੀਵਰਸਿਟੀ ਹੈ ਜੀ।
ਸਾਡਾ ਨਾਮ ਦੱਸੋ ਕੀ ਆ?
ਕਾਰਟ ਦਾ ਨਾਮ ਆਪਣਾ The Punjab Buggy.
ਦਾ ਪੰਜਾਬ ਬੱਗੀ।
ਹਾਂਜੀ,
ਤੇ ਬਾਈ ਆ ਜਾਓ ਬਾਈ ਹੁਣਾਂ ਕੋਲ, ਚਿਕਨ ਸਟ੍ਰਿਪਸ ਜ਼ਰੂਰ ਟਰਾਈ ਕਰੋ, ਬਹੁਤ ਕਮਾਲ ਦੀਆਂ ਨੇ। ਬਾਈ thank you so much, ਵਾਕਈ ਜਿਵੇਂ ਤੁਸੀਂ ਕਿਹਾ ਸੀ ਨਾ ਉਵੇਂ ਹੀ ਹੈ ਬਾਈ।
thank you ਭਾਜੀ, Thank you ਭਾਜੀ, thank you, thank you.
ਫਿਰ ਤੁਸੀਂ thank you so much. ਤਦ ਤੱਕ ਤੁਸੀਂ ਕਰਨਾ ਚੈਨਲ ਸਬਸਕ੍ਰਾਈਬ ਕਰਨਾ, ਵੀਡੀਓ ਸ਼ੇਅਰ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਤੁਹਾਡੇ ਲਾਗੇ ਨਾਨ ਵੈਜ ਚਿਕਨ ਕਿਹੜਾ ਬੈਸਟ ਬਣਾਉਂਦਾ, ਚਾਹੇ ਪਟਿਆਲਾ ਹੋਵੇ ਚਾਹੇ ਕਿਤੇ ਹੋਵੇ, ਅਸੀਂ ਆਵਾਂਗੇ ਉਹਨਾਂ ਦੇ ਕੋਲ। Thank you so much.